ਫੋਟੋ ਖਿੱਚ ਫੋਟੋ ਖਿੱਚ ਭੈਣ ਚੋਦ ਦੀ।
ਇਹ ਕੀ ਹੋਇਆ ਕੀ ਹੈ ਜੀ? ਕਿਹੜਾ ਮੋਟਰਸਾਈਕਲ ਚੋਰੀ ਕਰ ਰਿਹਾ ਸੀ ਇਹ?
ਉਹਦੇ ਸਾਹਮਣੇ ਇੱਕ ਮਿੰਟ, ਉਹਦੇ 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 ਬਾਈ ਦਾ।
ਹਾਂ।
ਇੱਧਰ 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 ਇੱਧਰ।
ਇਹ ਬਾਈ ਐਵੇਂ ਕਹੀ ਜਾਂਦਾ, ਕਹਿੰਦਾ ਤੂੰ ਮੋਟਰ ਹੈ।
ਬੈਠ ਦੇ ਜਲਦੀ, ਫੋਟੋ ਖਿੱਚ ਲੈ। ਭਾਈ, ਇਹਨਾਂ ਦੇ ਪਿੰਡ ਦੇ ਦੋ ਬੰਦਿਆਂ ਨੂੰ ਫੋਨ ਲਾਇਆ, ਕਹਿੰਦਾ ਕਾਰਵਾਈ ਕਰੋ, ਇਹ ਜਿਹੀ ਆ।
ਕਿਹੜੇ ਪਿੰਡ ਦਾ ਬਾਈ ਇਹ?
ਮਲਸੀਹਾਂ ਦਾ, ਮਲਸੀਹਾਂ ਦਾ।
ਕਿਹੜਾ ਪਿੰਡ ਕਿਹੜਾ ਤੇਰਾ? ਪਿੰਡ ਕਿਹੜਾ ਤੇਰਾ?
ਭਾਈ ਕੇ ਆਈ।
ਮਲਸੀਹਾਂ ਭਾਈ ਕੇ। ਕੀ ਕਰ ਰਿਹਾ ਸੀ ਮੋਟਰਸਾਈਕਲ ਨਾਲ?
ਮੋਟਰਸਾਈਕਲ ਤੇ ਉਹੀ ਬੈਠਾ ਸੀਗਾ ਮੈਂ ਤਾਂ।
ਨਹੀਂ।
ਤੇ ਉਹ ਬਾਈ ਕਹਿੰਦਾ ਵੀ ਤੂੰ ਮੋਟਰਸਾਈਕਲ ਚੱਕ।
ਆ ਚਾਬੀ ਇਹਦੇ ਕੋਲ ਸੀਗੀ, ਆ ਚਾਬੀ।
ਚਾਬੀ ਤੇਰੇ ਕੋਲ ਕੀ ਕਰਦੀ ਹੈ ਇਹਦੀ? ਇਹਦੀ ਚਾਬੀ ਕੀ ਕਰਦੀ ਹੈ ਤੇਰੇ ਕੋਲ?
ਇਹਦੀ ਚਾਬੀ ਤਾਂ ਨਹੀਂ ਸੀ ਮੇਰੇ ਕੋਲੇ।
ਮਾਸਟਰ ਕੀ ਆ?
ਮਾਸਟਰ ਕੀ
ਪਤਾ ਨਹੀਂ।
ਇਹ ਕਹਿੰਦੇ ਲੌਕ।
ਆ ਬਾਈ ਦਾ ਮੋਟਰਸਾਈਕਲ ਆਈ ਆ ਦੇ।
ਕਿਹੜੇ ਬਾਈ ਦਾ?
ਬਾਈ ਦਾ ਇਹਦਾ ਆ ਦੇ, ਆ ਦੇ ਬਾਈ ਦਾ।
ਬਾਈ।
ਆ ਬਾਈ ਦਾ ਮੋਟਰਸਾਈਕਲ ਆ ਜੀ। ਇਹ ਕਹਿੰਦਾ ਵੀ ਲੋਕ ਮੈਂ ਤਾਂ ਲਾ ਕੇ ਨਹੀਂ ਗਿਆ ਸੀਗਾ। ਇਹ ਕਹਿੰਦੇ ਲੱਗਾ ਸੀਗਾ ਲੋਕ। ਇਹ ਮੈਨੂੰ ਨਹੀਂ ਆਇਆ।
ਸੋ
ਲੱਗ ਜਾਂਦੀ ਆ ਬਲੈਡ ਹੀ ਨੂੰ, ਹਰੇਕ ਚਾਬੀ ਲੱਗ ਜਾਂਦੀ ਆ।
ਲੱਗਣ ਨੂੰ ਤਾਂ ਲੱਗ ਗਈ ਆ।
ਆਹ ਦੇਖੋ, ਆਹ ਦੇਖੋ, ਆ ਤੁਸੀਂ ਲਾਈਵ ਦੇਖ ਰਹੇ ਹੋ ਇੱਥੇ ਕਿਵੇਂ ਮਾਸਟਰ ਚਾਬੀਆਂ ਬਣਾ ਕੇ ਜਿਹੜੀ ਮੋਟਰਸਾਈਕਲ ਨੇ ਉਹਨਾਂ ਦੀਆਂ ਚੋਰੀਆਂ ਹੋ ਰਹੀਆਂ ਨੇ। ਇੱਕ ਕੋਰਟ ਦੇ ਵਿੱਚ ਹੀ ਅਸੀਂ ਦਿਖਾ ਸਕਦੇ ਹਾਂ ਸਿੱਧੀ ਤਸਵੀਰ ਲਾਈਵ। ਚੋਰ ਇਹ ਆ ਜਿਹੜਾ ਪੁਲਿਸ ਦੇ ਵੱਲੋਂ ਆਪਣੀ ਹਿਰਾਸਤ ਦੇ ਵਿੱਚ ਲਿੱਤਾ ਗਿਆ ਵਾ ਜੀ।
ਆ ਮੋਟਰਸਾਈਕਲ ਤੇਰਾ ਬਾਈ?
ਬਾਈ ਜੀ ਦੀ ਚਾਬੀਆਂ ਹੋਰ ਕੱਢ ਲਓ ਜੀ ਜੇਬ 'ਚ, ਇਹ 'ਚ ਦੇਖ ਲਓ ਚਾਬੀਆਂ। ਹਾਂ, ਠੀਕ ਹੈ ਜੀ।
ਖਿੱਚ ਖਿੱਚ, ਫੋਟੋ ਖਿੱਚ, ਫੋਟੋ ਖਿੱਚ ਭੈਣ ਚੋਦ ਦੀ।
ਇਹ ਕੀ ਹੋਇਆ ਕੀ ਹੈ ਜੀ? ਕਿਹੜਾ ਮੋਟਰਸਾਈਕਲ ਚੋਰੀ ਕਰ ਰਿਹਾ ਸੀ ਇਹ?
ਉਹਦੇ ਸਾਹਮਣੇ ਇੱਕ ਮਿੰਟ, ਉਹਦੇ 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 ਬਾਈ ਦਾ।
ਹਾਂ।
ਇੱਧਰ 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 ਇੱਧਰ।
ਇਹ ਬਾਈ ਐਵੇਂ ਕਹੀ ਜਾਂਦਾ, ਕਹਿੰਦਾ ਤੂੰ ਮੋਟਰ ਹੈ।
ਬੈਠ ਦੇ ਜਲਦੀ, ਫੋਟੋ ਖਿੱਚ ਲੈ। ਭਾਈ, ਇਹਨਾਂ ਦੇ ਪਿੰਡ ਦੇ ਦੋ ਬੰਦਿਆਂ ਨੂੰ ਫੋਨ ਲਾਇਆ, ਕਹਿੰਦਾ ਕਾਰਵਾਈ ਕਰੋ, ਇਹ ਜਿਹੀ ਆ।
ਕਿਹੜੇ ਪਿੰਡ ਦਾ ਬਾਈ ਇਹ?
ਮਲਸੀਹਾਂ ਦਾ, ਮਲਸੀਹਾਂ ਦਾ।
ਕਿਹੜਾ ਪਿੰਡ ਕਿਹੜਾ ਤੇਰਾ? ਪਿੰਡ ਕਿਹੜਾ ਤੇਰਾ?
ਭਾਈ ਕੇ ਆਈ।
ਮਲਸੀਹਾਂ ਭਾਈ ਕੇ। ਕੀ ਕਰ ਰਿਹਾ ਸੀ ਮੋਟਰਸਾਈਕਲ ਨਾਲ?
ਮੋਟਰਸਾਈਕਲ ਤੇ ਉਹੀ ਬੈਠਾ ਸੀਗਾ ਮੈਂ ਤਾਂ।
ਨਹੀਂ।
ਤੇ ਉਹ ਬਾਈ ਕਹਿੰਦਾ ਵੀ ਤੂੰ ਮੋਟਰਸਾਈਕਲ ਚੱਕ।
ਆ ਚਾਬੀ ਇਹਦੇ ਕੋਲ ਸੀਗੀ, ਆ ਚਾਬੀ।
ਚਾਬੀ ਤੇਰੇ ਕੋਲ ਕੀ ਕਰਦੀ ਹੈ ਇਹਦੀ? ਇਹਦੀ ਚਾਬੀ ਕੀ ਕਰਦੀ ਹੈ ਤੇਰੇ ਕੋਲ?
ਇਹਦੀ ਚਾਬੀ ਤਾਂ ਨਹੀਂ ਸੀ ਮੇਰੇ ਕੋਲੇ।
ਮਾਸਟਰ ਕੀ ਆ?
ਮਾਸਟਰ ਕੀ।
ਇਹ ਕਹਿੰਦੇ ਲੌਕ।
ਆ ਬਾਈ ਦਾ ਮੋਟਰਸਾਈਕਲ ਆਈ ਆ ਦੇ।
ਕਿਹੜੇ ਬਾਈ ਦਾ?
ਬਾਈ ਦਾ ਇਹਦਾ ਆ ਦੇ, ਆ ਦੇ ਬਾਈ ਦਾ।
ਬਾਈ।
ਆ ਬਾਈ ਦਾ ਮੋਟਰਸਾਈਕਲ ਆ ਜੀ। ਇਹ ਕਹਿੰਦਾ ਵੀ ਲੋਕ ਮੈਂ ਤਾਂ ਲਾ ਕੇ ਨਹੀਂ ਗਿਆ ਸੀਗਾ। ਇਹ ਕਹਿੰਦੇ ਲੱਗਾ ਸੀਗਾ ਲੋਕ। ਇਹ ਮੈਨੂੰ ਨਹੀਂ ਆਇਆ।
ਸੋ
ਲੱਗ ਜਾਂਦੀ ਆ ਬਲੈਡ ਹੀ ਨੂੰ, ਹਰੇਕ ਚਾਬੀ ਲੱਗ ਜਾਂਦੀ ਆ।
ਲੱਗਣ ਨੂੰ ਤਾਂ ਲੱਗ ਗਈ ਆ।
ਆਹ ਦੇਖੋ, ਆਹ ਦੇਖੋ, ਆ ਤੁਸੀਂ ਲਾਈਵ ਦੇਖ ਰਹੇ ਹੋ ਇੱਥੇ ਕਿਵੇਂ ਮਾਸਟਰ ਚਾਬੀਆਂ ਬਣਾ ਕੇ ਜਿਹੜੀ ਮੋਟਰਸਾਈਕਲ ਨੇ ਉਹਨਾਂ ਦੀਆਂ ਚੋਰੀਆਂ ਹੋ ਰਹੀਆਂ ਨੇ। ਇੱਕ ਕੋਰਟ ਦੇ ਵਿੱਚ ਹੀ ਅਸੀਂ ਦਿਖਾ ਸਕਦੇ ਹਾਂ ਸਿੱਧੀ ਤਸਵੀਰ ਲਾਈਵ। ਚੋਰ ਇਹ ਆ ਜਿਹੜਾ ਪੁਲਿਸ ਦੇ ਵੱਲੋਂ ਆਪਣੀ ਹਿਰਾਸਤ ਦੇ ਵਿੱਚ ਲਿੱਤਾ ਗਿਆ ਵਾ ਜੀ।
ਕਰਨਾ ਨਹੀਂ ਲੱਗਾ।